ਪੰਜਾਬ ਦਾ ਉਹ ਪਿਓ ਜਿਹੜਾ ਲਾਚਾਰ ਹੈ, ਮਜਬੂਰ ਹੈ, ਅੱਜ ਦਾਤਣਾਂ ਨਾਲ ਪਿੱਟ ਰਿਹਾ, ਅੱਜ ਕੁਰਲਾ ਰਿਹਾ, ਅੱਜ ਰੋ ਰਿਹਾ, ਕੋਸ ਰਿਹਾ ਸਮੇਂ ਦੀਆਂ ਸਰਕਾਰਾਂ ਨੂੰ। ਪਹਿਲਾਂ ਉਸ ਆਪਾਂ
ਐ ਮਾਰਨ ਚ ਤਾਂ ਐ ਜੜਨ ਚ ਬਹੁਤ ਫਰਕ ਆ ਜੀ। ਐ ਮਾਰਿਆ, ਐ ਘੁਮਾ ਕੇ ਕੱਢਿਆ। 26, 27 ਜਣੇ ਜਵਾਕ, 2007 ਮਾਡਲ ਹੈ ਜਿਹਨੇ ਮਾਰਿਆ। ਫੋਟੋ ਰੱਖ ਲੈਂਦੀ ਆ ਵੀ ਇਹਨਾਂ ਨੇ ਕਰਿਆ ਜੀ, ਇਹਨਾਂ ਨੇ ਕਰਿਆ। ਉਹ ਗੱਡੀ ਆ ਗਈ। ਐ ਮਾਰ ਕੇ ਨਾ ਉਹਨੇ ਐ ਘੁਮਾ ਕੇ ਕੱਢਿਆ। ਮੈਨੂੰ ਇੱਕ ਚੀਜ਼ ਦੱਸ ਦਿਓ ਸਰ।
ਇਹ ਵਿਚਾਰਾ ਉਹ ਮਜਬੂਰ ਪਿਓ ਆ ਜਿਹਦਾ ਇੱਕ ਨੌਜਵਾਨ ਪੁੱਤ 26-27 ਸਾਲ ਦਾ, 6.5 ਫੁੱਟ ਦਾ ਜਵਾਨ, 40 ਕਿੱਲਿਆਂ ਦਾ ਮਾਲਕ, ਪਿੰਡ ਮੁੰਸ਼ੀ ਵਾਲਾ ਰਤੀਏ ਦੇ ਕੋਲੇ ਪਿੰਡ ਹੈ, ਕੱਲਾ ਹੀ ਮਾਪਿਆਂ ਦਾ ਪੁੱਤ ਸੀਗਾ। ਅੱਜ ਮੋਹਾਲੀ ਦੇ ਵਿੱਚ ਰਾਤ ਸ਼ਿਵਰਾਤਰੀ ਸੀਗੀ, ਮੰਦਿਰ 'ਚ ਮੱਥਾ ਟੇਕ ਕੇ ਆ ਰਿਹਾ ਸੀ। ਮੱਥਾ ਟੇਕਣ ਤੋਂ ਬਾਅਦ ਰਾਤ ਨੂੰ ਉੱਥੇ ਕੁਝ ਪ੍ਰਵਾਸੀ ਜਿਹੜੇ ਉਹ ਆਪਸ ਵਿੱਚ ਲੜਾਈ ਝਗੜਾ ਕਰ ਰਹੇ ਸੀ। ਇੰਨੇ ਨੂੰ ਉੱਥੇ ਇੱਕ ਪੁਲਿਸ ਆ ਜਾਂਦੀ ਹੈ, ਗੱਡੀ ਆ ਜਾਂਦੀ ਹੈ। ਉਹ ਪੁਲਿਸ ਵਾਲੇ ਮੁੰਡਿਆਂ ਕੋਲ ਖੜਦੇ ਆ, ਜਿਹੜੇ ਮੁੰਡੇ ਸੀਗੇ ਆਪਣੇ ਤਿੰਨ ਚਾਰ ਖੜੇ ਸੀ, ਜਿਨ੍ਹਾਂ ਦੇ ਵਿੱਚੋਂ ਇੱਕ ਮੁੰਡੇ ਦਾ ਕਤਲ ਹੋਇਆ। ਉਹਨਾਂ ਤੋਂ ਕੋਈ ਪੁੱਛਦੇ ਆ ਰਾਹ ਵਗੈਰਾ ਜਾਂ ਉਹ ਪੰਪ ਦਾ ਕੋਈ ਪੁੱਛਦੇ ਆ, ਕੋਈ ਗੱਲਬਾਤ ਕਰਦੇ ਆ ਆ ਕੇ, ਤਾਂ ਉਹਨਾਂ ਨੂੰ ਲੱਗਦਾ ਕਿ ਸ਼ਾਇਦ ਇਹ ਸਾਡੇ ਬਾਰੇ ਦੱਸ ਰਹੇ ਆ ਕਿ ਉੱਥੇ ਝਗੜਾ ਹੋ ਰਿਹਾ। ਇੰਨੀ ਗੱਲ ਨੂੰ ਲੈ ਕੇ ਉਹ ਨਾਲ ਦਿਆਂ ਨੂੰ ਫੋਨ ਕਰਦੇ ਆ। 20-25 ਜਾਣੇ ਮੋਟਰਸਾਈਕਲਾਂ ਤੇ ਆਉਂਦੇ ਆ ਤੇ ਇਹਨਾਂ ਖੜਿਆਂ ਦੇ ਵਿੱਚੋਂ ਜਿਹੜਾ ਮੁੰਡਾ ਮਾਰਿਆ, ਉਹਦੇ ਮਗਰੋਂ ਆ ਕੇ ਜਿਹੜੀ ਕਿਰਚ ਹੈ, ਜਿਹਦੇ ਦੰਦੇ ਹੁੰਦੇ ਆ ਕਿਰਚ ਦੇ, ਉਹ ਦੰਦੇ ਲਿਆ ਕੇ ਇਸ ਤਰ੍ਹਾਂ ਪਿੱਛੋਂ ਆ ਕੇ ਖੁਭੋ ਦਿੰਦੇ ਆ ਤੇ ਸਿੱਧਾ ਉਹਦੇ ਲੀਵਰ ਦੇ ਵਿੱਚ ਦੀ ਕੱਢ ਦਿੰਦੇ ਆਰ ਪਾਰ ਤੇ ਐਸ ਲੋਟ ਫੇਰ ਦਿੰਦੇ ਆ ਤੇ ਮੌਕੇ ਤੇ ਮੁੰਡੇ ਦੀ ਉਹਦੀ ਹਸਪਤਾਲ ਜਾ ਕੇ ਮੌਤ ਹੋ ਜਾਂਦੀ ਆ। ਆਈਂ ਇੱਕ ਘਟਨਾ ਅੱਜ ਤੋਂ ਸਾਲ ਡੇਢ ਸਾਲ ਪਹਿਲਾਂ ਕੁੰਬੜਾਂ ਦੇ ਵਿੱਚ ਵਾਪਰੀ ਸੀ, ਜਦੋਂ ਦੋ ਨੌਜਵਾਨ ਮੁੰਡੇ ਪੰਜਾਬੀ ਪ੍ਰਵਾਸੀਆਂ ਨੇ ਸਿਰ 'ਚ ਇੱਥੇ ਸਿੱਧਾ ਇੱਥੇ ਮਾਰ ਕੇ ਸਿੱਧੀ ਕਿਰਚ ਪਿੱਛੇ ਦੀ ਕੱਢਤੀ ਸੀਗੀ। ਉਹ ਵੀ ਸਿਰਫ ਇੱਕ ਕੋਈ ਮੋਟਰਸਾਈਕਲ ਪਾਰਕਿੰਗ ਨੂੰ ਲੈ ਕੇ ਝਗੜਾ ਹੋਇਆ ਸੀ। ਰੋਜ਼ ਦੀਆਂ ਘਟਨਾਵਾਂ, ਹੁਸ਼ਿਆਰਪੁਰ ਦੇ ਬੱਚੇ ਦੀ ਘਟਨਾ, ਇੱਧਰ ਪਰਸੋਂ 9 ਤਰੀਕ ਦੀ ਗੱਲ ਹੈ, 9 ਤਰੀਕ ਦੀ ਗੱਲ ਹੈ, 9 ਫਰਵਰੀ ਦੀ ਗੱਲ ਹੈ, ਬਠਿੰਡੇ ਜ਼ਿਲ੍ਹੇ ਦਾ ਪਿੰਡ ਕੋਟ ਸ਼ਮੀਰ, ਉੱਥੇ ਵੀ ਇੱਕ ਨੌਜਵਾਨ ਆਪਣੇ ਘਰ ਦੇ ਮੂਹਰੇ ਖੜਾ ਸੀਗਾ ਤੇ ਲੰਘ ਰਹੇ ਸੀਗੇ ਗਾਲੋ ਗਾਲੀ ਹੁੰਦੇ। ਉਹਨੇ ਸਿਰਫ ਇਹਨਾਂ ਨੂੰ ਇੰਨਾ ਰੋਕਿਆ ਟੋਕਿਆ ਵੀ ਯਾਰ ਸਾਡੇ ਘਰ ਬਾਹਰ ਨੇ, ਗਾਲਾਂ ਕੱਢਦੇ ਆ। ਇੰਨੀ ਗੱਲ ਤੋਂ ਤਿੰਨ ਜਾਣੇ ਸੀ, ਇੱਕ ਨੇ ਇੱਟ ਮਾਰੀ ਸਿਰ 'ਚ ਚੱਕ ਕੇ, ਦੂਜੇ ਨੇ ਚੱਕ ਕੇ ਕੋਲੇ ਗੰਦਾ ਨਾਲਾ ਵਗਦਾ ਸੀਗਾ, ਗੰਦੇ ਨਾਲੇ ਚੱਕ ਕੇ ਸਿੱਟਤਾ ਤੇ ਉੱਤੋਂ ਸਿਰ ਦੱਬ ਕੇ ਡਬੋ ਕੇ ਮਾਰਤਾ। ਇਹ 9 ਤਰੀਕ ਦੀ ਜ਼ਿਲ੍ਹੇ ਬਠਿੰਡੇ ਦੀ ਕੋਟ ਸ਼ਮੀਰ ਪਿੰਡ ਦੀ ਘਟਨਾ ਹੈ। ਹਰ ਰੋਜ਼ ਦੀਆਂ ਘਟਨਾਵਾਂ ਇਹ ਲਗਾਤਾਰ ਦਿਨੋਂ ਦਿਨ ਵੱਧ ਰਹੀਆਂ ਨੇ।
ਰੋਜ਼ ਪੰਜਾਬ ਦੇ ਵਿੱਚ ਮਾਪਿਆਂ ਦਾ ਚੀਕ ਚਿਹਾੜਾ ਪੈ ਰਿਹਾ, ਘਟਨਾਵਾਂ ਰੋਜ਼ ਵਾਪਰ ਰਹੀਆਂ ਨੇ। ਹੁਣ ਬਹੁਤੇ ਬੰਦੇ ਇਹ ਕਹਿੰਦੇ ਆ ਕਿ ਹਰ ਗੱਲ ਨੂੰ, ਕਤਲ ਤਾਂ ਵੈਸੇ ਵੀ ਹੁੰਦੇ ਆ ਪੰਜਾਬ 'ਚ, ਵੀ ਹਰ ਗੱਲ ਨੂੰ ਤੁਸੀਂ ਫਿਰਕੇ ਨਾਲ ਜੋੜਦੇ ਹੋ। ਫਿਰਕੇ ਨਾਲ ਅਸੀਂ ਇਸ ਕਰਕੇ ਜੋੜਦੇ ਆ ਕਿ ਅਸੀਂ ਬੜੇ ਲੰਮੇ ਸਮੇਂ ਤੋਂ ਇਹ ਰੌਲਾ ਪਾ ਰਹੇ ਹਾਂ ਗੱਲਾਂ ਦਾ ਕਿ ਜਿਹੜੇ ਕੋਈ ਬੰਦੇ ਪ੍ਰਵਾਸੀ ਆ ਕੇ ਇੱਥੇ ਠਹਿਰਦੇ ਆ, ਉਹਨਾਂ ਦੀ ਪੁਲਿਸ ਵੈਰੀਫਿਕੇਸ਼ਨ ਕਿਉਂ ਨਹੀਂ ਹੋ ਰਹੀ, ਉਹਨਾਂ ਦੀ ਪੜਤਾਲ ਕਿਉਂ ਨਹੀਂ ਹੋ ਰਹੀ, ਉਹ ਕਿੱਥੋਂ ਆਏ ਆ, ਕਿਹੜੇ ਸੂਬੇ ਤੋਂ ਆਏ ਆ, ਕਿਹੜਾ ਪਿੰਡ ਆ, ਕੀ ਟਿਕਾਣਾ ਪਤਾ ਹੈ। ਇੱਥੋਂ ਕਤਲ ਕਰਦੇ ਆ ਬੰਦੇ, ਮੁੜ ਕੇ ਇੱਥੇ ਆਉਂਦੇ ਨਹੀਂ। ਹਾਲੇ ਤੱਕ ਵੀ ਜਿਹੜੇ ਕੁੰਬੜਾ ਕਤਲ ਦੇ ਵਿੱਚ ਦੋ ਜਾਣੇ ਇੱਥੇ ਆਏ ਨਹੀਂ ਹੈਗੇ, ਲੱਭੇ ਨਹੀਂ ਪੁਲਿਸ ਨੂੰ ਕਿੱਥੋਂ ਦੇ ਆ, ਐਮਪੀ ਦੇ ਆ, ਯੂਪੀ ਦੇ ਆ, ਬਿਹਾਰ ਦੇ, ਕੋਈ ਪਤਾ ਨਹੀਂ। ਆਈਂ ਇਹਨਾਂ ਦੇ ਵਿੱਚੋਂ ਜਿਹੜੇ ਨੇ ਮੁੰਡੇ ਨੇ ਮਾਰਿਆ, ਉਹ 7-8 ਜਾਣੇ ਸੀਗੇ, 7ਵੀਂ 8ਵੀਂ ਚ ਪੜ੍ਹਦੇ ਜਵਾਕ ਪ੍ਰਵਾਸੀਆਂ ਦੇ, ਜਿਨ੍ਹਾਂ ਦੇ ਹੱਥਾਂ 'ਚ ਕਿਰਚਾਂ ਸੀ, ਗੰਡਾਸੀਆਂ ਸੀ, ਟਕੂਏ ਸੀ, ਜਿਹੜੇ ਨਾਲ ਆਏ ਉਹਦੇ। ਮੰਨਦੇ ਆ ਕਤਲ ਇੱਥੇ ਵੀ ਹੁੰਦੇ ਆ, ਪੰਜਾਬੀ ਪੰਜਾਬੀਆਂ ਦੇ ਕਤਲ ਕਰਦੇ ਆ, ਪਰ ਉਹਦੇ ਪਿੱਛੇ ਕੋਈ ਕਾਰਨ ਹੁੰਦੇ ਆ, ਕੋਈ ਮਸਲਾ ਹੁੰਦਾ, ਉਹ ਦੁਸ਼ਮਣੀ ਦਾ ਕੋਈ ਕਾਰਨ ਹੁੰਦਾ। ਬਿਨਾਂ ਗੱਲ ਤੋਂ ਆਪਾਂ ਇੰਨੀ ਗੱਲ ਤੋਂ ਐਡੀ ਦਰਿੰਦਗੀ ਦੇ ਨਾਲ ਮਾਰ ਦੇਣਾ ਕਿਸੇ ਇਨਸਾਨ ਨੂੰ, ਕਿਸੇ ਨੌਜਵਾਨ ਨੂੰ, ਫਰਕ ਇਸ ਗੱਲ ਦਾ ਹੈ। ਫਰਕ ਇਸ ਗੱਲ ਦਾ ਕਿ ਜਿਹੜੇ ਇੱਥੇ ਬੰਦੇ ਆ ਰਹੇ ਨੇ, ਕੀ ਇੱਥੋਂ ਦੀ ਪੁਲਿਸ, ਕੀ ਇੱਥੋਂ ਦੀ ਸਰਕਾਰ ਉਹਨਾਂ ਦੀ ਪੜਤਾਲ ਕਰ ਰਹੀ ਹੈ ਵੀ ਕਿੰਨੇ ਬੰਦੇ ਆ ਕੇ ਰਹਿ ਰਹੇ ਆ? ਇਹਨਾਂ ਨੂੰ ਕੋਈ ਗਿਣਤੀ ਨਹੀਂ, ਕੋਈ ਰਿਕਾਰਡ ਨਹੀਂ ਕਿਸੇ ਪੁਲਿਸ, ਕਿਸੇ ਸਰਕਾਰ ਕੋਲੇ ਵੀ ਇਹ ਦੂਜੇ ਸੂਬਿਆਂ ਦੇ ਵਿੱਚ ਬਲਾਤਕਾਰ ਕਰਕੇ ਆਏ ਆ, ਕੋਈ ਉੱਥੇ ਕਤਲ ਕਰਕੇ ਆਏ ਆ ਜਾਂ ਕੀ ਕਰਕੇ ਆਏ ਆ, ਕੋਈ ਲੁੱਟ ਖੋਹ ਕਰਕੇ ਆਏ ਆ, ਕੋਈ ਪਤਾ ਨਹੀਂ ਇਹਨਾਂ ਨੂੰ। ਕ੍ਰਾਈਮ ਕਰਕੇ ਇੱਥੇ ਆ ਕੇ ਲੁਕ ਜਾਂਦੇ ਆ, ਇੱਥੋਂ ਕ੍ਰਾਈਮ ਕਰਕੇ, ਕੋਈ ਕਤਲ ਕਰਕੇ, ਕੋਈ ਲੁੱਟ ਖੋਹ ਕਰਕੇ ਉੱਥੇ ਜਾ ਕੇ ਦੂਜੇ ਸੂਬੇ ਚਲੇ ਜਾਂਦੇ ਆ, ਕਿਸੇ ਨੂੰ ਕੋਈ ਪਤਾ ਨਹੀਂ ਲੱਗਦਾ। ਆ ਪਿੱਛੇ ਜਿਹੇ ਇੱਕ ਤਪੇ ਘਟਨਾ ਹੋਈ ਸੀਗੀ, ਨਾਲ ਦਾ ਹੀ ਬੰਦਾ ਇਹਨਾਂ ਨੇ ਝੋਨਾ ਲਾਉਣ ਵਾਲੇ ਸੀਗੇ, ਨਾਲ ਦਾ ਹੀ ਬੰਦਾ ਕੋਈ 2-4 ਹਜ਼ਾਰ ਰੁਪਏ ਪਿੱਛੇ ਰੌਲਾ ਪੈ ਗਿਆ। 25-26 ਸਾਲ ਦਾ ਉਹ ਨੌਜਵਾਨ ਸੀਗਾ, ਨਾਲ ਦਾ ਹੀ ਉਹਨਾਂ ਨੇ ਬੰਦਾ ਮਾਰ ਕੇ ਤੇ ਉੱਥੇ ਨਾਲੇ 'ਚ ਦੱਬਤਾ। ਜਦੋਂ ਵਾਪਸ ਗਏ, ਰੌਲਾ ਪਿਆ, ਉਹਨਾਂ ਦੇ ਪਰਿਵਾਰਾਂ ਨੇ ਪੁੱਛਿਆ ਵੀ ਸਾਡਾ ਮੁੰਡਾ ਨਹੀਂ ਆਇਆ। ਪਹਿਲਾਂ ਤਾਂ ਮੁੱਕਰ ਗਏ, ਪੁਲਿਸ ਕੋਲ ਗੱਲ ਗਈ, ਪੁਲਿਸ ਨੇ ਸਖਤਾਈ ਕੀਤੀ ਤਾਂ ਮੰਨ ਗਏ ਵੀ ਤਾਂ ਮਾਰ ਕੇ ਉੱਥੇ ਤਪਾ ਮੰਡੀ ਹੈ ਇੱਕ, ਉੱਥੇ ਦੱਬੇ। ਬਿਹਾਰ ਦੀ ਪੁਲਿਸ ਇੱਥੇ ਆਈ। ਉਹਨਾਂ ਚੋਂ ਜਿਹੜੇ ਨੇ ਮਾਰਿਆ ਸੀ, ਦੋ ਜਾਣੇ ਮੇਰਾ ਗਵਾਂਢ ਪਿੰਡ ਆ ਸਿਲਵਰਾ, ਉਸ ਪਿੰਡ ਦੇ ਵਿੱਚ ਕਿਸੇ ਦੇ ਘਰੇ ਕੰਮ ਤੇ ਲੱਗੇ ਹੋਏ ਸੀ। ਇਹ ਸਾਡੇ ਲੋਕ ਨੇ, ਸਾਨੂੰ ਐਂ ਨਹੀਂ ਪਤਾ ਬੰਦੇ ਕੌਣ ਹੈ, ਕਿੱਥੋਂ ਹੈ, ਕੀ ਹੈ। ਅਸੀਂ ਘਰਾਂ 'ਚ ਵਾੜ ਲੈਂਦੇ ਆ, ਰੱਖ ਲੈਂਦੇ ਆ, ਫਿਰ ਪਤਾ ਉਦੋਂ ਲੱਗਦਾ ਜਦੋਂ ਘਟਨਾ ਵਾਪਰ ਜਾਂਦੀ ਆ। ਸੋ ਅਸੀਂ ਇਹ ਗੱਲ ਤੇ ਬਾਰ-ਬਾਰ ਜ਼ੋਰ ਦੇ ਰਹੇ ਹਾਂ। ਹੁਣ ਉੱਥੇ ਪੁਲਿਸ ਮੋਹਾਲੀ ਦੇ ਵਿੱਚ ਪੋਸਟਮਾਰਟਮ ਹੋਇਆ ਮੁੰਡੇ ਦਾ, ਇਸ ਗੱਲ ਤੇ ਜ਼ੋਰ ਦੇ ਰਹੀ ਆ ਕਿ ਇਹਦਾ ਸੰਸਕਾਰ ਕਰ ਦਿੱਤਾ ਜਾਵੇ। ਕੱਲ੍ਹ ਸਾਰਾ ਜਦੋਂ ਘਟਨਾ ਵਾਪਰੀ, ਰਾਤ ਦੀ ਘਟਨਾ ਹੈ, ਰਾਤ ਉਹ ਨੌਜਵਾਨ ਦੇ ਨਾਲ ਹੋਰ ਵੀ ਨੌਜਵਾਨ ਸੀ, ਉਹਨਾਂ ਨੇ ਬਹੁਤ ਜ਼ੋਰ ਲਾਇਆ ਵੀ ਆਹ ਬੰਦੇ ਆ, ਪਛਾਣ ਕਰਾਤੀ, ਫੋਟੋਆਂ ਵਗੈਰਾ ਦਿਖਾਤੀਆਂ ਵੀ ਬੰਦੇ ਫੜ ਲਓ। ਪੁਲਿਸ ਪਹਿਲਾਂ ਕੋਈ ਗੱਲ ਨਹੀਂ ਜੀ, ਪਹਿਲਾਂ ਪਰਚਾ ਦੇਵਾਂਗੇ, ਫਿਰ ਕਰਾਂਗੇ, ਫਿਰ ਕਰਾਵਾਂਗੇ। ਹੁਣ ਉਹ ਟਿੱਬ ਗਏ, ਕਿੱਥੋਂ ਥਿਆਉਣਗੇ?
ਇੱਥੋਂ ਤੱਕ ਹਾਲਾਤ ਮਾੜੇ ਹੋਏ ਖੜੇ ਆ। ਅੰਬ ਸਾਹਿਬ ਕਲੋਨੀ ਇੱਕ, ਇੱਕ ਹੈਗੀ ਜਗਤਪੁਰਾ। ਜਗਤਪੁਰਾ ਉਹ ਪਿੰਡ ਆ ਜਿਨ੍ਹਾਂ ਦਿਨਾਂ ਦੇ ਵਿੱਚ ਅਸੀਂ ਪਿਛਲੇ ਸਾਲ 'ਚ ਗਏ ਸੀਗੇ, ਜਿਹੜੇ ਪਿੰਡ ਦੇ ਵਿੱਚ ਪਿੰਡ ਦੇ ਪੰਜਾਬੀਆਂ ਦੀ ਵੋਟ ਹੈਗੀ 900, 950 ਤੇ ਪ੍ਰਵਾਸੀਆਂ ਦੀ ਵੋਟ ਆ 6700। ਉਸੇ ਪਿੰਡ 'ਚ ਅੱਜ ਘਟਨਾ ਵਾਪਰੀ ਆ ਇਹ। ਜਗਤਪੁਰੇ ਦੇ ਪਿੰਡ ਦੇ ਵਿੱਚੋਂ ਉਹ ਮੁੰਡੇ ਜਿਹੜੇ ਪ੍ਰਵਾਸੀਆਂ ਦੇ ਉੱਠ ਕੇ ਗਏ ਆ, ਜਿਹਨਾਂ ਨੇ ਕਤਲ ਕੀਤਾ। ਤੇ ਇਹਨਾਂ ਕਲੋਨੀਆਂ 'ਚ ਜਿੱਥੇ ਇੰਨੀ ਇੰਨੀ ਗਿਣਤੀ ਇਹਨਾਂ ਦੀ, ਪੁਲਿਸ ਦੀ ਜ਼ਰੂਰਤ ਨਹੀਂ ਵੀ ਉੱਥੇ ਆ ਦੋ ਚਾਰ ਮੁਲਾਜ਼ਮ ਵਗ ਜਾਣਗੇ। ਜਦੋਂ ਪੁਲਿਸ ਵੀ ਜਾਂਦੀ ਹੈ ਨਾ ਇਹਨਾਂ ਕਲੋਨੀਆਂ ਦੇ ਵਿੱਚ ਕੋਈ ਘਟਨਾ ਵਾਪਰਦੀ ਹੈ ਤਾਂ ਬੁਲਟ ਪ੍ਰੂਫ ਜੈਕਟਾਂ ਪਾ ਕੇ ਜਾਂਦੀ ਹੈ। ਜੇ ਪੁਲਿਸ ਕੋਈ ਕਾਰਵਾਈ ਕਰਦੀ ਹੈ ਤਾਂ ਨਾਲ ਦੀ ਨਾਲ ਲੀਡਰਾਂ ਦਾ ਫੋਨ ਆ ਜਾਂਦਾ, ਐਮਐਲਏਆਂ ਦਾ, ਐਮਸੀਆਂ ਦਾ, ਪ੍ਰਧਾਨਾਂ ਦਾ, ਕਿ ਬੰਦਿਆਂ ਨੂੰ ਕੁਝ ਕਹਿਣਾ ਨਹੀਂ, ਛੱਡ ਦਿਓ ਇਹਨਾਂ ਨੂੰ। ਕਾਰਨ ਕੀ? ਵੋਟ ਹੈ। ਸੋ ਪੰਜਾਬ ਦੇ ਲੋਕੋ, ਇਹਨਾਂ ਨੇ ਵੋਟਾਂ ਖਾਤਰ ਪੰਜਾਬ ਦਾ ਬੇੜਾ ਗਰਕ ਕਰਤਾ ਬਾਈ। ਆ ਜਿੰਨਾ ਤੁਸੀਂ ਗਦਾਰਾਂ ਦੇ ਮਗਰ ਜੁੱਤੀਆਂ ਚੱਟਦੇ ਫਿਰਦੇ ਹੋ, ਜਿੰਦਾਬਾਦ ਜਿੰਦਾਬਾਦ ਕਰਦੇ ਫਿਰਦੇ ਹੋ, ਇਹ ਗਦਾਰਾਂ ਦੀ ਬਦੌਲਤ ਅੱਜ ਪੰਜਾਬ ਨੂੰ ਅੱਗ ਲੱਗ ਰਹੀ ਹੈ। ਅੱਜ ਪੰਜਾਬ ਦੇ ਕੱਲੇ ਕੱਲੇ ਮਾਵਾਂ ਦੇ ਪੁੱਤ ਮਾਰੇ ਜਾ ਰਹੇ ਆ। ਅਸੀਂ ਬਾਰ-ਬਾਰ ਇਹ ਗੱਲ ਦਾ ਜ਼ਿਕਰ ਕਰਦੇ ਆ। ਸਾਨੂੰ ਕਹਿ ਦਿੰਦੇ ਆ ਇਹ ਨਫ਼ਰਤ ਫੈਲਾਉਂਦੇ ਆ, ਹੇਟ ਫੈਲਾਉਂਦੇ ਆ। ਸਾਡੀ ਕੋਈ ਨਫ਼ਰਤ ਨਹੀਂ ਆ, ਕੋਈ ਫਿਰਕਾ ਪ੍ਰਸਤੀ ਨਹੀਂ, ਕੋਈ ਕਿਸੇ ਨਾਲ ਵਿਰੋਧ ਨਹੀਂ ਹੈਗਾ। ਅਸੀਂ ਕਹਿੰਦੇ ਆ ਜੇ ਅੱਧੇ ਭਾਰਤ ਦੇ ਵਿੱਚ ਘੱਟੋ ਘੱਟ 15 ਸਟੇਟਾਂ ਦੇ ਵਿੱਚ ਇਹ ਕਾਨੂੰਨ ਬਣੇ ਹੋਏ ਆ, ਤੁਸੀਂ ਉੱਥੇ ਜਾ ਕੇ ਜ਼ਮੀਨ ਨਹੀਂ ਲੈ ਸਕਦੇ, ਉੱਥੇ ਜਾ ਕੇ ਤੁਸੀਂ ਵੋਟ ਬਣਾਉਣੀ ਆ, ਉਹਦੀ ਇੱਕ ਪ੍ਰਕਿਰਿਆ ਉਹ ਪੂਰੀ ਕਰਨੀ ਪੈਂਦੀ ਆ ਤਾਂ ਵੋਟ ਬਣਦੀ ਆ। ਤੁਸੀਂ ਉਹਨਾਂ ਸੂਬਿਆਂ 'ਚ ਜਾ ਕੇ ਨੌਕਰੀ ਨਹੀਂ ਲੈ ਸਕਦੇ ਉੱਥੋਂ ਦੇ ਜਿਹੜੇ ਕਾਇਦੇ ਕਾਨੂੰਨ ਦੇ ਮੁਤਾਬਕ, ਤਾਂ ਪੰਜਾਬ ਦੇ ਵਿੱਚ ਕਾਨੂੰਨ ਕਿਉਂ ਨਹੀਂ ਬਣ ਸਕਦਾ? ਜਿਹੜੀ ਗੱਲ ਤੇ ਅਸੀਂ ਲਗਾਤਾਰ ਜ਼ੋਰ ਦੇ ਰਹੇ ਹਾਂ, ਬੋਲ ਰਹੇ ਹਾਂ, ਪਰ ਨਹੀਂ, ਪੰਜਾਬ ਦੇ ਲੋਕਾਂ ਲਈ ਤਾਂ ਮੁੱਦਾ ਹੀ ਹੈ ਨਹੀਂ। ਸੋ ਇਹ ਜਿਹੜੀਆਂ ਅੱਗਾਂ ਲੱਗ ਰਹੀਆਂ ਨੇ, ਜਾਣ ਬੁੱਝ ਕੇ ਇੱਥੇ ਮਾਹੌਲ ਖਰਾਬ ਕੀਤਾ ਜਾ ਰਿਹਾ, ਪੰਜਾਬ ਦੇ ਮਾਹੌਲ ਨੂੰ ਅੱਗ ਲਾਈ ਜਾ ਰਹੀ ਹੈ, ਏਜੰਸੀਆਂ ਦੁਆਰਾ ਖੇਡ ਖਿਡਾਈ ਜਾ ਰਹੀ ਹੈ। ਰੋਜ਼ ਕਦੇ ਉੱਥੇ ਜੀ ਧਮਕੀ ਆ ਗਈ ਜੀ, ਉੱਥੇ ਬਲਾਸਟ ਹੋ ਗਿਆ ਜੀ, ਉੱਥੇ ਬੰਦੇ ਮਾਰਤੇ ਜੀ, ਉੱਥੇ ਗੈਂਗਸਟਰਾਂ ਨੇ ਫਿਰੌਤੀ ਮੰਗ ਲਈ ਜੀ। ਇਹ ਸਾਰੀ ਖੇਡ ਰਚੀ ਜਾ ਰਹੀ ਹੈ ਪੰਜਾਬ 'ਚ। ਸੋ ਇਹਦੇ ਲਪੇਟੇ ਸਾਰਿਆਂ ਪੰਜਾਬੀਆਂ ਨੇ ਆਉਣਾ ਜੇ ਆਪਾਂ ਨਾ ਸੁਚੇਤ ਹੋਏ, ਨਾ ਚੁਕੰਨੇ ਹੋਏ, ਨਾ ਆਪਾਂ ਇਹ ਮੁੱਦੇ ਤੇ ਬੋਲੇ। ਇਕੱਠੇ ਹੋ ਕੇ ਸਾਨੂੰ ਅੱਜ ਬੋਲਣ ਦੀ ਲੋੜ ਹੈ। ਜਿਹੜੀ ਵੀ ਪਾਰਟੀ ਇੱਥੇ ਚੋਣਾਂ ਲੜ ਰਹੀ ਹੈ, ਉਹਨੂੰ ਇਹ ਕਹਿਣ ਦੀ ਲੋੜ ਆ ਵੀ ਦੇਖੋ, ਅਸੀਂ ਤੁਹਾਨੂੰ ਵੋਟਾਂ ਪਾਵਾਂਗੇ ਤਾਂ ਜੇ ਆਹ ਕਾਨੂੰਨ ਲੈ ਕੇ ਆਉਂਗੇ। ਜੇ ਹਿਮਾਚਲ 'ਚ, ਉੱਤਰਾਖੰਡ 'ਚ, ਨਾਗਾਲੈਂਡ 'ਚ, ਰਾਜਸਥਾਨ 'ਚ, ਜੰਮੂ ਕਸ਼ਮੀਰ 'ਚ, ਮਹਾਰਾਸ਼ਟਰ 'ਚ, ਕਿੰਨੀਆਂ ਸਟੇਟਾਂ 'ਚ, ਗੁਜਰਾਤ 'ਚ, ਕਿੰਨੇ ਸਟੇਟਾਂ ਦੇ ਵਿੱਚ ਜੇ ਕਾਨੂੰਨ ਬਣ ਸਕਦਾ ਹੈ ਤਾਂ ਪੰਜਾਬ 'ਚ ਕਾਨੂੰਨ ਕਿਉਂ ਨਹੀਂ ਬਣ ਸਕਦਾ? ਜ਼ਮੀਨ ਲੈਣ ਦਾ ਕਾਨੂੰਨ, ਵੋਟ ਬਣਾਉਣ ਦਾ ਇੱਕ ਤਰੀਕਾ, ਨੌਕਰੀਆਂ ਦਾ ਕਾਨੂੰਨ ਕਿਉਂ ਨਹੀਂ ਬਣ ਸਕਦਾ? ਪਰ ਨਹੀਂ, ਸਾਡੇ ਕੋਈ ਧਿਆਨ ਹੀ ਨਹੀਂ ਇੱਧਰ ਨੂੰ ਹੈਗਾ। ਪਰ ਇਹ ਮਤ ਸੋਚੇ ਵੀ ਅਸੀਂ ਬਚੇ ਰਵਾਂਗੇ। ਅੱਜ ਯਾਰ ਇੱਕ 6 ਫੁੱਟ ਦਾ ਨੌਜਵਾਨ ਮਿੰਟ 'ਚ ਮਾਰ ਕੇ ਖਤਮ ਕਰਤੀ ਕਹਾਣੀ ਯਾਰ। ਅੱਛਾ, ਰਹਿੰਦਾ ਖੁੰਦਾ ਸਾਡਾ ਹੁਣ ਆਹ ਜਿਹੜਾ ਇਕੱਲਾ ਇਕੱਲਾ ਤੁਸੀਂ ਜਵਾਕ ਜੰਮਿਆ, ਇਕੱਲਾ ਜਵਾਕ ਸੀ, 40 ਕਿੱਲੇ ਪੈਲੀ ਹੈ, ਕਿਹਨੂੰ ਦੇਵੋਗੇ ਪੈਲੀ ਹੁਣ? ਉਹ 40 ਕਿੱਲੇ ਕੌਣ ਸਾਂਭੂਗਾ? ਇਕੱਲਾ ਮੁੰਡਾ ਸੀ, ਵਿਆਹੁਣ ਵਾਲਾ ਮੁੰਡਾ ਸੀ, ਉਹ ਮਾਰਤਾ, ਮਰ ਗਿਆ।
ਭਲਿਓ ਮਾਨਸੋ, ਜਵਾਕ ਵੱਧ ਜੰਮ ਲਓ। ਘੱਟੋ ਘੱਟ ਜੇ ਕੋਈ ਇਹੋ ਜਿਹੀ ਘਟਨਾ ਵਾਪਰਦੀ ਆ, ਮਗਰ ਕੋਈ ਪੈਰਵਾਈ ਕਰਨ ਵਾਲਾ, ਕੋਈ ਚਾਰਾਜੋਈ ਕਰਨ ਵਾਲਾ, ਕੋਈ ਕਾਨੂੰਨੀ ਲੜਾਈ ਲੜਨ ਵਾਲਾ ਮਗਰ ਖੜਾ ਹੋਵੇ। ਹੁਣ ਬੁੱਢਾ ਬਾਪ ਜਿਹੜਾ ਰੋਂਦਾ ਬਿਲਕਦਾ, ਜਿਹਦਾ ਨੌਜਵਾਨ ਪੁੱਤ ਮਰ ਗਿਆ ਤਾਂ ਵੈਸੇ ਹੀ ਮਰ ਜਾਣਾ, ਇਹਦਾ ਲੱਕ ਟੁੱਟ ਗਿਆ। ਕੀ ਇਹ ਆਪਣੇ ਜਵਾਕ ਦੀ ਲੜਾਈ ਲੜੂਗਾ? ਨਹੀਂ ਲੜੀ ਜਾਣੀ। ਕੱਲੇ ਕੱਲੇ ਜੰਮਣ ਲੱਗ ਗਏ, ਜ਼ਮੀਨਾਂ ਨਾ ਘਟ ਜਾਣ। ਹੁਣ ਸਾਂਭ ਲਓ, 40 ਕਿੱਲੇ ਕੌਣ ਸਾਂਭੂਗਾ? ਕੱਲਾ ਸੀ, ਮਰ ਗਿਆ, ਮਾਰਤਾ। ਅਕਲ ਨੂੰ ਹੱਥ ਮਾਰ ਲਓ ਪੰਜਾਬੀ, ਅਕਲ ਨੂੰ ਹੱਥ ਮਾਰ ਲਓ, ਸਮਾਂ ਬਹੁਤ ਮਾੜਾ ਤੇ ਭਿਆਨਕ ਆ ਰਿਹਾ। ਸਮਝੋ ਮੇਰੀ ਗੱਲ ਨੂੰ। ਜਿੰਨੇ ਮੋਹਾਲੀ ਦੇ ਨੇੜੇ ਦੇ ਪਿੰਡ ਨੇ, ਸ਼ਹਿਰ ਨੇ, ਮੇਰੀ ਗੱਲ ਸੁਣਦੇ ਆ, ਧਰਨਾ ਲੱਗਿਆ ਹੋਇਆ ਫੋਰਟਿਸ ਹਸਪਤਾਲ ਦੇ ਕੋਲੇ, ਸਾਨੂੰ ਨੇੜੇ ਨੂੰ ਪਹੁੰਚਣਾ ਚਾਹੀਦਾ ਬਾਈ, ਉਸ ਪਰਿਵਾਰ ਨਾਲ ਖੜਨਾ ਚਾਹੀਦਾ ਜਿੰਨਾ ਚਿਰ ਉਹ ਜਿਹੜੇ ਬੰਦੇ ਕਾਤਲ ਨੇ ਫੜੇ ਨਹੀਂ ਜਾਂਦੇ। ਤੇ ਦੂਜਾ ਸਾਨੂੰ ਇਸ ਗੱਲ ਤੇ ਜ਼ੋਰ ਦੇਣਾ ਚਾਹੀਦਾ ਕਿ ਇਹਨਾਂ ਦੀ ਜਿਹੜੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ, ਇਹਨਾਂ ਦੀ ਪੜਤਾਲ ਹੋਣੀ ਚਾਹੀਦੀ ਹੈ, ਇਹਨਾਂ ਦੀ ਜਾਂਚ ਹੋਣੀ ਚਾਹੀਦੀ ਹੈ। ਇਹ ਕਿੱਥੋਂ ਆਏ ਆ, ਕੌਣ ਹੈ, ਕੀ ਪਿਛੋਕੜ ਹੈ, ਅਪਰਾਧਕ ਹੈ ਇਹਨਾਂ ਦਾ ਪਿਛੋਕੜ ਕੀ ਹੈ, ਇਹਨਾਂ ਦਾ ਕੰਮਕਾਰ। ਇਕੱਠੇ ਹੋ ਜਾਓ ਪੰਜਾਬੀਓ, ਇਕੱਠੇ ਹੋ ਜਾਓ ਇਹਨਾਂ ਮੁੱਦਿਆਂ ਤੇ। ਸੋ ਇਹ ਨਾ ਸੋਚੋ ਵੀ ਘਰ ਦਾ ਕੁੰਡਾ ਲਾ ਕੇ ਅਸੀਂ ਬਚੇ ਰਵਾਂਗੇ, ਸਾਨੂੰ ਕਿਹਨੇ ਕੁਝ ਕਹਿਣਾ। ਇਹ ਅੱਗ ਜਦੋਂ ਪੈਂਦੀ ਹੈ ਨਾ, ਫਿਰ ਘਰਾਂ ਦੇ ਘਰ ਤਬਾਹ ਕਰ ਦਿੰਦੀ ਆ ਬਾਈ, ਘਰਾਂ ਦੇ ਘਰ ਸਾੜ ਦਿੰਦੀ ਆ। ਕੋਈ ਨਹੀਂ ਇਸ ਅੱਗ ਦੇ ਲਪੇਟੇ 'ਚੋਂ ਬਚਿਆ ਰਹਿੰਦਾ। ਸੋ ਨੇ ਇਹੀ ਅਪੀਲ ਆ ਕਿ ਸਾਨੂੰ ਯਾਰ ਇਸ ਮੁੱਦੇ ਦੇ ਉੱਤੇ ਲੜਨ ਦੀ ਲੋੜ ਆ, ਅੱਜ ਖੜਨ ਦੀ ਲੋੜ ਆ, ਸੰਘਰਸ਼ ਕਰਨ ਦੀ ਲੋੜ ਆ, ਇਹ ਕਾਨੂੰਨ ਬਣਾਉਣ ਦੀ ਲੋੜ ਆ। ਇਹਦਾ ਸੰਵਿਧਾਨਕ ਦਾਇਰੇ ਦੇ ਵਿੱਚ ਰਹਿ ਕੇ ਕਾਨੂੰਨ ਬਣਨੇ ਨੇ। ਜੇ ਦੂਜੇ ਸੂਬੇ ਬਣਾ ਸਕਦੇ ਤਾਂ ਪੰਜਾਬ ਕਿਉਂ ਨਹੀਂ ਬਣਾ ਸਕਦਾ? ਪਰ ਸਾਡਾ ਇੱਧਰ ਨੂੰ ਧਿਆਨ ਹੀ ਨਹੀਂ। ਫਲਾਨਾ ਜਿੰਦਾਬਾਦ ਆ, ਢਿਮਕਾ ਜਿੰਦਾਬਾਦ ਆ, ਹੁਣ ਬਾਦਲ ਆ ਗਏ, ਬਾਦਲ ਜਿੰਦਾਬਾਦ ਆ ਜੀ। ਹੁਣ ਪਹਿਲਾਂ ਬੌਕਰ ਜਿੰਦਾਬਾਦ ਕਰੀ ਗਏ, ਹੁਣ ਬਾਦਲ ਜਿੰਦਾਬਾਦ ਕਰੀ ਜਾਓ, ਫਿਰ ਬੀਜੇਪੀ ਜਿੰਦਾਬਾਦ ਕਰੀ ਜਾਓ, ਫਿਰ ਕਾਂਗਰਸ ਜਿੰਦਾਬਾਦ ਕਰੀ ਜਾਓ। ਜਿੰਦਾ ਜਿੰਦਾਬਾਦ ਤੁਹਾਡੇ ਹੈ, ਕਿਹੜੀ ਜਿੰਦਾਬਾਦ ਹੈ, ਕਾਹਦੀ ਜਿੰਦਾਬਾਦ ਹੈ? ਪੰਜਾਬ ਦਾ ਮਾਹੌਲ ਠੀਕ ਹੈ? ਬਣ ਗਿਆ ਰੰਗਲਾ ਪੰਜਾਬ? ਅੱਜ ਰੈਲੀ ਤੇ ਬੋਲੀ ਜਾਂਦੇ ਆ ਭਗਵੰਤ ਸਿੰਘ ਵਰਗੇ, ਨਸ਼ਾ ਖਤਮ ਕਰਤਾ ਜੀ, ਇੰਨਾ ਨਸ਼ਾ ਫੜ ਲਿਆ, ਇੰਨੇ ਤਸਕਰ ਫੜ ਲਏ, ਗੈਂਗਸਟਰ ਖਤਮ ਕਰਤੇ, ਪ੍ਰਹਾਰ ਚਲਾ ਲਿਆ। ਤੁਹਾਡਾ ਖੁਦ ਦਾ ਪੁਲਿਸ ਮੁਲਾਜ਼ਮ ਜਿਹਦਾ ਮੁੰਡਾ ਮਰਿਆ ਪਿਛਲੇ ਦਿਨ ਟੀਕਾ ਲਾ ਕੇ ਚਿੱਟੇ ਦਾ, ਖੁਦ ਉਹ ਪਿੱਟ ਰਿਹਾ, ਬਿਲਕ ਰਿਹਾ ਕਿ ਸ਼ਰੇਆਮ ਘਰ ਘਰ, ਗਲੀ ਗਲੀ, ਹਰ ਥਾਂ ਚਿੱਟਾ ਮਿਲਦਾ, ਜਿੱਥੋਂ ਮਰਜ਼ੀ ਲੈ ਲਓ। ਤੁਸੀਂ ਉਹ ਖੜ ਕੇ ਰੈਲੀਆਂ ਕਰਕੇ ਡਰਾਮੇ ਕਰੀ ਜਾਂਦੇ ਹੋ, ਲੋਕਾਂ ਦਾ ਪੈਸਾ ਫੂਕੀ ਜਾਂਦੇ ਹੋ ਰੈਲੀਆਂ ਦੇ ਉੱਤੇ। ਕੋਈ ਇਹਨਾਂ ਆਊਟਪੁੱਟ ਹੈ? ਕੋਈ ਰਿਜ਼ਲਟ ਮਿਲਦਾ ਇਹਨਾਂ ਚੀਜ਼ਾਂ ਦਾ? ਕੋਈ ਪੰਜਾਬ ਨੂੰ ਫਾਇਦਾ ਹੋਊ ਇਹਨਾਂ ਚੀਜ਼ਾਂ ਦਾ? ਨਹੀਂ ਹੋਣਾ। ਪਰ ਸਾਡੇ ਲੋਕ ਉਹੋ ਜਿਹਾ ਉੱਥੇ ਜਿੰਦਾਬਾਦ ਜਿੰਦਾਬਾਦ ਕਮਲਿਆਂ ਵਾਂਗੂ ਸਿਰ ਹਿਲਾਈ ਜਾਂਦੇ ਬੈਠੇ ਰੈਲੀਆਂ 'ਚ ਮੂਹਰੇ। ਕੋਈ ਪੰਜਾਬ ਦੇ ਮੁੱਦੇ ਤੇ ਗੱਲ ਨਹੀਂ ਹੋ ਰਹੀ, ਨਾ ਸਾਡੇ ਲੋਕ ਸੁਣਨ ਨੂੰ ਤਿਆਰ ਆ ਕਮਲਿਆਂ ਵਾਂਗੂ। ਅੱਜ ਤਾਂ ਬਸ ਇੱਕ ਗੱਲ ਸੋਚੀ ਹੁੰਦੀ ਹੈ ਵੀ ਆਹ ਸਾਡਾ ਬੰਦਾ ਜਿੱਤ ਜੇ, ਅਸੀਂ ਮਠਿਆਈ ਵੰਡਣੀ ਆ, ਅਸੀਂ ਢੋਲ ਵਜਾਉਣੇ ਆ, ਅਸੀਂ ਭੰਗੜੇ ਪਾਉਣੇ ਆ, ਅਸੀਂ ਫੁੱਲਾਂ ਦੇ ਹਾਰ ਪਾਉਣੇ ਆ, ਅਸੀਂ ਰੰਗ ਖੇਡਣਾ, ਸਾਡਾ ਬੰਦਾ ਜਿੱਤ ਜੇ, ਬਸ ਇੱਥੇ ਸੋਚ ਖੜ ਗਈ। ਵਿਰੋਧੀਆਂ ਦਾ, ਗੁਆਂਢੀਆਂ ਦਾ ਬੰਦਾ ਹਾਰ ਜੇ, ਸਾਡਾ ਜਿੱਤ ਜੇ। ਸੋ ਡੈਮੋਗ੍ਰਾਫੀ ਪੰਜਾਬ ਦੀ ਬਦਲ ਚੁੱਕੀ।